ਕੋਈ ਬਜ਼ੁਰਗ ਬੈਠਾ ਸੀਗਾ ਟ੍ਰੇਨ 'ਚ, ਜਾਈ ਜਾਂਦਾ ਸੀ, ਤਾਂ ਅੱਗੇ ਵੀ ਦੇਖਿਆ ਵੀ ਯਾਰ ਪਿਛਲੇ 3-4 ਸਟੇਸ਼ਨਾਂ ਤੋਂ ਮੈਂ ਦੇਖ ਰਿਹਾ ਟਰੰਕ ਖਾਲੀ ਹੋਈ ਪਿਆ, ਮਤਲਬ ਲਾਵਾਰਸ ਹੀ ਪਿਆ। ਮੈਨੂੰ ਲੱਗਦਾ, ਉਹਨੇ ਕਿਹਾ ਵੀ ਮੈਨੂੰ ਲੱਗਦਾ ਫੌਜੀ ਕੋਈ ਬਾਹਲਾ ਚਾਅ ਮਨਾ ਗਿਆ ਛੁੱਟੀ ਦਾ, ਵੀ ਟਰੰਕ ਭੁੱਲ ਗਿਆ, ਆਪ ਉਤਰ ਗਿਆ। ਕਹਿੰਦਾ ਵਿੱਚ ਸਮਾਨ ਹੋਊ ਵਧੀਆ, ਰਮ ਰੁਮ ਹੋਊ, ਸਾਰਾ ਕੁਝ ਜਿਹੜਾ ਫੌਜ ਚੋਂ ਮਿਲਦਾ ਚੱਕ ਲੈਂਦੇ ਆ। ਉਹ ਬਜ਼ੁਰਗ ਨੇ ਚੱਕ ਲਿਆ ਟਰੰਕ ਫੌਜ ਵਾਲਾ, ਜਿੰਦਾ ਲੱਗਿਆ ਹੋਇਆ ਸੀ ਉਹਨੂੰ, ਟਰੰਕ ਚੱਕ ਕੇ ਤੁਰ ਪਿਆ। ਮੂਹਰੇ ਪੁਲਿਸ ਦਾ ਨਾਕਾ ਲੱਗਿਆ ਹੋਇਆ। ਉਹ ਕਹਿੰਦਾ ਬਾਬਾ ਜੀ ਕਿੱਥੋਂ ਆਏ ਹੋ? ਇੱਥੋਂ ਆਏ ਹਾਂ ਜੀ। ਆ ਕੀ ਹੈ ਟਰੰਕ 'ਚ? ਕਹਿੰਦਾ ਪੁੱਤ ਕੱਪੜੇ ਲੀੜੇ ਨੇ, ਹੋਰ ਤਾਂ ਕੀ ਨੇ। ਚੱਲ ਕਹਿੰਦੇ ਖੋਲ। ਹੁਣ ਖੋਲੇ ਕਿੱਥੋਂ, ਚਾਬੀ ਤਾਂ ਹੈ ਨਹੀਂ ਸੀ ਉਹਦੀ। ਪੁਲਿਸ ਵਾਲੇ ਨੇ ਜਿੰਦਾ ਤੋੜਿਆ, ਟਰੰਕ ਖੋਲਿਆ, ਉਹ 'ਚ ਬੰਦਾ ਵੱਢ ਕੇ ਟੋਟੇ ਟੋਟੇ ਕਰਕੇ ਵਿੱਚ ਪਾਇਆ ਪਿਆ। ਉਹ ਬੁੜਾ ਕਹੇ ਜੀ ਮੈਂ ਨਹੀਂ ਕੀਤਾ। ਮੈਂ ਉਹ ਕਹਿੰਦਾ ਨਹੀਂ ਨਹੀਂ ਜੀ, ਤੇ ਲਾਸ਼ ਤਾਂ ਲਈ ਜਾਂਦਾ ਤੂੰ ਨਾਲ। ਪਰਚਾ ਪੈ ਗਿਆ 302 ਦਾ, ਕੇਸ ਲੱਗਿਆ, ਜੱਜ ਆਇਆ। ਜੱਜ ਕਹਿੰਦਾ ਬਜ਼ੁਰਗੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਇਨਸਾਨੀਅਤ ਨੂੰ ਅੱਜ ਬਹੁਤ ਬੇਸ਼ਰਮ ਕੀਤਾ, ਦਾਗ ਲਾਇਆ ਇਨਸਾਨੀਅਤ ਤੇ, ਸ਼ਰਮਸਾਰ ਕਰਤੀ ਇਨਸਾਨੀਅਤ। ਬੰਦਾ ਕਿੰਨੀ ਬੇਰਹਿਮੀ ਨਾਲ ਵੱਢ ਕੇ ਤੁਸੀਂ ਟਰੰਕ 'ਚ ਪਾ ਕੇ ਕਤਲ ਕੀਤਾ ਹੈ, ਕੀ ਕਹਿਣਾ ਚਾਹੋਗੇ? ਉਹ ਬੁੜਾ ਕਹਿੰਦਾ ਮੋਤੀਆਂ ਵਾਲੋ ਮੇਰੀ ਗੱਲ ਤਾਂ ਸੁਣ ਲਓ, ਉਹ ਮੈਂ ਕਤਲ ਨਹੀਂ ਕੀਤਾ, ਮੈਨੂੰ ਤਾਂ ਕਰਿਆ ਕਰਾਇਆ ਇੱਥੇ ਆ ਗਿਆ ਕਿਸੇ ਦਾ। ਸੋ ਇਸ ਕਰਕੇ ਇਹ ਆ ਜਿਹੜੇ ਫਿਰਦੇ ਅਕਾਲੀ ਦਲ ਵਾਲੇ ਕਾਂਗਰਸੀ, ਇਹਨਾਂ ਨੂੰ ਕਰੇ ਕਰਾਈ ਮਿਲੇ ਨੇ। ਪਹਿਲਾਂ ਬਾਪੂਆਂ ਨੇ ਦੇਤੇ, ਆ ਜਾ ਪੁੱਤ ਡਿਪਟੀ CM, ਇਹ ਕਰੇ ਕਰਾਏ ਬਣੇ ਬਣਾਏ ਮਿਲੇ ਨੇ। ਪਰ ਜਦੋਂ ਲੋਕਾਂ ਕੋਲੇ ਜਾ ਕੇ ਆਪ ਜਦੋਂ ਕੋਈ ਮਿਹਨਤਾਂ ਕਰੇ ਤਾਂ ਉਹਦਾ ਫਰਕ ਹੁੰਦਾ। ਇਸ ਕਰਕੇ ਉਹ ਲੋਕਾਂ ਦਾ ਹਮੇਸ਼ਾ ਰਿਣੀ ਰਹਿੰਦਾ ਜਿਹੜਾ ਲੋਕਾਂ ਦੇ ਵਿੱਚੋਂ ਨਿਕਲਿਆ ਹੋਵੇ। ਜਿਨ੍ਹਾਂ ਨੂੰ ਇਹ ਹੋਵੇ ਕਿ ਮੈਂ ਲੋਕਾਂ ਨੂੰ ਖਰੀਦ ਲੈਣਾ ਹੁੰਨਾ, ਮੈਂ ਤਾਂ ਪਾਰਟੀਆਂ ਤੋੜ ਦੇਣਾ ਹੁੰਨਾ, ਮੈਂ ਉਹ ਕਰ ਦੇਣਾ ਹੁੰਨਾ, ਉਹ ਫਿਰ ਲੋਕਾਂ ਨਾਲੋਂ ਟੁੱਟ ਜਾਂਦੇ ਨੇ ਤੇ ਲੋਕ ਉਹਨਾਂ ਨਾਲੋਂ ਟੁੱਟ ਜਾਂਦੇ ਨੇ। ਆਹ ਦੇਖੋ SSF ਦੇ ਵਿੱਚ ਕੁੜੀਆਂ ਨੇ, ਤੁਸੀਂ ਦੇਖਦੇ ਹੋਵੋਗੇ ਅੱਜ ਜਿਹੜੀਆਂ ਸੜਕਾਂ ਤੇ ਗੱਡੀਆਂ ਖੜੀਆਂ ਨੇ, ਕੁੜੀਆਂ ਨੇ, ਔਰ ਬੜਾ ਸ਼ਾਨਦਾਰ ਡਿਊਟੀ ਆਪਦੀ ਨਿਭਾ ਰਹੀਆਂ ਨੇ। 1 ਫਰਵਰੀ ਨੂੰ SSF ਬਣੀ ਸੀ, 1 ਅਗਸਤ ਤੱਕ ਦਾ ਅੰਕੜਾ ਆਇਆ ਕਿ 1200 ਤੋਂ ਉੱਪਰ ਮੌਤਾਂ ਘੱਟ ਹੋਈਆਂ ਨੇ ਪਿਛਲੇ ਸਾਲ ਇਹਨਾਂ ਮਹੀਨਿਆਂ ਦੇ ਮੁਕਾਬਲੇ। 1200 ਬੰਦਿਆਂ ਦੀ ਜਾਨ ਬਚਾਤੀ SSF ਨੇ। ਸੜਕਾਂ ਤੇ ਪਹੁੰਚ ਜਾਂਦੇ ਆ ਛੇਤੀ, ਬਲੱਡ ਰੋਕ ਦਿੰਦੇ ਆ, ਪੱਟੀਆਂ ਕਰ ਦਿੰਦੇ ਆ, ਨਾਲ ਦੀ ਨਾਲ ਚੱਕ ਕੇ ਲੈ ਜਾਂਦੇ ਆ। ਕੱਲਾ ਜਾਨਾਂ ਨਹੀਂ ਬਚੀਆਂ, 80 ਲੱਖ ਦੇ ਨੇੜੇ ਤੇੜੇ ਕੈਸ਼ ਤੇ ਸੋਨੇ ਦੇ ਜੇਵਰ ਜਿਹੜੇ ਕਿ ਗੱਡੀ 'ਚ ਰਹਿ ਗਏ ਐਕਸੀਡੈਂਟ ਵੇਲੇ, ਉਹ ਵੀ ਉਹਨਾਂ ਦੇ ਘਰੇ ਪਹੁੰਚਾਏ ਨੇ ਉਹਨਾਂ ਦੇ ਵਾਰਸਾਂ ਦੇ। ਕਿਉਂਕਿ ਉਸ ਵੇਲੇ ਤਾਂ ਕੋਈ ਦੇਖਦਾ ਨਹੀਂ ਨਾ ਮੇਰਾ ਪਰਸ ਕਿੱਥੇ ਆ, ਉਸ ਵੇਲੇ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਹੈ। ਆ ਵੀ ਨਾਲ SSF। ਔਰ ਪੰਜਾਬ ਪਹਿਲਾ ਸਟੇਟ ਹੈ ਜਿਹਦੇ ਕੋਲੇ ਸੜਕਾਂ ਵਾਸਤੇ ਆਪਣੀ ਅਲੱਗ ਪੁਲਿਸ ਹੈ।
ਹੁਣ ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਮਿਲਦੇ ਨੇ ਜਦੋਂ, ਉਹ ਕਹਿੰਦੇ ਨੇ ਜੀ SSF ਦੀ ਟ੍ਰੇਨਿੰਗ ਕਿੱਥੇ ਹੁੰਦੀ ਹੈ ਤੇ ਕੀ ਕੀ ਉਹਦੇ 'ਚ ਗੱਡੀ 'ਚ ਹੁੰਦਾ ਹੈ ਤੇ ਕੀ ਕੀ ਉਹਦੇ 'ਚ ਸਹੂਲਤਾਂ ਨੇ, ਸਾਨੂੰ ਦੱਸ ਦਿਓ। ਮੈਂ ਕਿਹਾ ਜੀ ਟ੍ਰੇਨਿੰਗ ਆਓ, ਤੁਹਾਨੂੰ ਅਸੀਂ ਪੰਜਾਬ 'ਚ ਕਰਾਵਾਂਗੇ, ਪੰਜਾਬ 'ਚ ਤੁਹਾਨੂੰ ਟ੍ਰੇਨਿੰਗ ਦੇਵਾਂਗੇ, ਤੁਹਾਨੂੰ ਦੱਸ ਦਾਂਗੇ ਆਹ ਲੱਗੂ, ਪੈਸੇ ਵੀ ਲਵਾਂਗੇ ਅਸੀਂ ਤੁਹਾਡੇ ਤੋਂ, ਕਿਉਂਕਿ ਅਸੀਂ ਤਾਂ ਟ੍ਰੇਨਿੰਗ ਦੇਣ ਦੇ, ਕਿਉਂਕਿ ਪੰਜਾਬ ਦੇ ਸੂਬੇ ਨੂੰ ਥੋੜ੍ਹਾ ਫਾਇਦਾ ਤਾਂ ਹੋਵੇ ਕਿ ਅਸੀਂ ਤਾਂ ਪਹਿਲਾਂ ਜਿਹੜਾ ਇੱਦਾਂ ਹੀ ਹਰੀ ਕ੍ਰਾਂਤੀ 'ਚ ਝੋਨਾ ਦੇਈ ਗਏ, ਪਤਾ ਉਦੋਂ ਲੱਗਿਆ ਕਿ ਝੋਨਾ ਨਹੀਂ ਦਿੱਤਾ, ਥੱਲੋਂ ਪਾਣੀ ਦੇਤਾ, ਅਸੀਂ ਤਾਂ ਬੰਜਰ ਹੋਏ ਪਏ ਹਾਂ। ਸੋ ਅਸੀਂ ਤਾਂ ਭਾਈ ਹੁਣ ਪ੍ਰੋਫੈਸ਼ਨਲ ਹੋਵਾਂਗੇ, ਹੁਣ ਟ੍ਰੇਨਿੰਗ ਲੈਣੀ ਹੈ SSF ਦੀ, ਆ ਜਾਓ ਕਪੂਰਥਲੇ ਕਰਾਈ ਹੈ ਟ੍ਰੇਨਿੰਗ, ਤੁਹਾਨੂੰ ਵੀ ਕਰਾ ਦਾਂਗੇ। ਸੋ ਇਸ ਕਰਕੇ ਕੋਈ ਇਹੋ ਜਿਹੀਆਂ ਚੀਜ਼ਾਂ ਕਰੀਏ ਕਿ ਲੋਕ ਆਪਣੇ ਤੋਂ ਸਿੱਖਣ। ਪਹਿਲਾਂ ਵੀ ਪੰਜਾਬ ਲੀਡ ਕਰਦਾ ਰਿਹਾ, ਅੱਜ ਵੀ ਲੀਡ ਕਰੇ। ਹਰ ਲਹਿਰ 'ਚ ਪੰਜਾਬ ਲੀਡ ਕਰਦਾ ਰਿਹਾ। ਪੰਜਾਬੀਆਂ ਤੋਂ ਸਿੱਖਦੇ ਨੇ ਕਿ ਕਿਵੇਂ ਕਰਨਾ, ਕੀ ਕਰਨਾ। ਮੈਂ ਜਦੋਂ ਮੋਹਾਲੀ ਰਹਿੰਦਾ ਸੀ ਤਾਂ ਮੇਰੇ ਨਾਲ ਗੁਆਂਢੀ ਬ੍ਰਿਗੇਡੀਅਰ ਬਲਬੀਰ ਸਿੰਘ ਜੀ ਰਹਿੰਦੇ ਸੀ, ਪੈਰਾਸ਼ੂਟ ਦੇ, ਉਹ ਪੈਰਾ ਦੇ ਵਿੱਚ ਸੀਗੇ, ਸੋ ਪੈਰਾਸ਼ੂਟ ਰਾਹੀਂ ਉਤਰਦੇ ਰਹੇ ਆ। ਤਾਂ ਉਹਨਾਂ ਨੇ ਉਸ ਵੇਲੇ ਉਹਨਾਂ ਦੀ ਉਮਰ ਹੋਣੀ 95 ਤੋਂ ਉੱਪਰ ਅੱਜ, ਤੇ ਉਹ ਬਾਰਡਰ ਬੂਡਰ ਜਿਹਾ ਸਾਰਾ ਉਹਨਾਂ ਨੇ ਬਣਾਇਆ। ਜਦੋਂ ਵੀ ਕੋਈ ਕਾਰਗਿਲ 'ਚ ਜਾਂ ਕਿਤੇ ਸਮਝ ਲਓ ਕੋਈ ਫੌਜ ਫੂਜ ਦਾ ਕੋਈ ਕੰਮ ਹੈ, ਤਾਂ ਸਾਡੇ ਘਰ ਦੇ ਮੂਹਰੇ ਫੌਜੀਆਂ ਦੇ ਅਫਸਰਾਂ ਦੀਆਂ ਗੱਡੀਆਂ ਤੇ ਵੱਡੀਆਂ ਵੱਡੀਆਂ ਫੌਜ ਦੀਆਂ ਗੱਡੀਆਂ ਆ ਜਾਂਦੀਆਂ ਸੀ। ਅਸੀਂ ਸਮਝ ਜਾਂਦੇ ਸੀ ਕੋਈ ਹੱਦ ਤੇ ਪੰਗਾ ਪਿਆ ਹੋਇਆ ਹੈ। ਬ੍ਰਿਗੇਡੀਅਰ ਸਾਹਿਬ ਤੋਂ ਸਲਾਹ ਲੈਣ ਆਉਂਦੇ ਸੀ, ਜਨਾਬ ਦੱਸੋ ਕਿਵੇਂ ਕਰਨਾ ਹੈ, ਕਿੱਥੋਂ ਦੀ ਜਾਈਏ, ਕੀ ਕਰੀਏ, ਕਿਉਂਕਿ ਉਹਨਾਂ ਕੋਲ ਤਜਰਬਾ ਸੀ। ਫੌਜ ਹਮੇਸ਼ਾ ਦੇਖਿਓ ਤੁਸੀਂ, ਫੌਜ ਆਪਣੇ ਜਿਹੜੇ ਸਾਬਕਾ ਫੌਜੀ ਨੇ ਉਹਨੂੰ ਕਦੇ ਛੱਡਦੀ ਨਹੀਂ, ਸਾਬਕਾ ਅਫਸਰ ਨੇ ਉਹਨਾਂ ਤੋਂ ਬਹੁਤ, ਕਿਉਂਕਿ ਉਹਨਾਂ ਦੇ ਤਜਰਬੇ ਨੂੰ ਇਸਤੇਮਾਲ ਕਰਦੇ ਰਹਿੰਦੇ ਆ। ਸੋ ਅਸੀਂ ਵੀ ਇਦਾਂ ਹੀ ਕਰਾਂਗੇ। ਸਾਡੇ ਕੋਲੇ ਤਾਂ ਮਾਰਸ਼ਲ ਆਰਟ ਦੇ ਸਾਡਾ ਗੱਤਕਾ ਹੈ, ਸਾਡੇ ਤਾਂ ਜਿੰਨਾ ਵੀ ਸਾਡੇ ਟ੍ਰੇਨਿੰਗਾਂ ਹੁੰਦੀਆਂ ਨੇ, ਨੰਬਰ 1 ਟ੍ਰੇਨਿੰਗਾਂ ਸਾਡੀਆਂ ਨੇ। ਸੋ ਇਸ ਕਰਕੇ ਮੈਂ ਅੱਜ ਦੇ ਮੌਕੇ ਤੇ ਖਾਸ ਤੌਰ ਤੇ ਵਧਾਈ ਵੀ ਦਿੰਦਾ ਭੈਣਾਂ ਨੂੰ। ਨਾਲ ਇਹ ਵੀ ਹੈ, ਅੱਜ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ, ਕਿੰਨੇ ਕੁ ਦਿਨਾਂ 'ਚ ਮੈਡਮ ਕਰਾਂਗੇ ਨੋਟੀਫਿਕੇਸ਼ਨ? ਇਹ ਐਸੇ ਸੈਸ਼ਨ 'ਚ ਲਿਆਉਂਗੇ? ਆਹ ਜਿਹੜਾ ਸੈਸ਼ਨ ਹੈ ਮੌਨਸੂਨ ਸੈਸ਼ਨ, ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ। 3000 ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। 3000 ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਖਜ਼ਾਨਾ ਇੱਧਰੋਂ ਆਊਗਾ, ਇੱਧਰ ਜਾਊਗਾ। ਪਹਿਲਾਂ ਕੀ ਸੀ, ਇੱਧਰੋਂ ਆਉਂਦਾ ਤਾਂ ਹੈਗਾ ਸੀ, ਇੱਧਰ ਨੂੰ ਜਾਂਦਾ ਨਹੀਂ ਸੀ, ਉਹ ਇੱਧਰ ਉੱਧਰ ਮੁੜ ਜਾਂਦਾ ਸੀ, ਪਹਾੜਾਂ ਪਹੂੜਾਂ ਵੱਲ ਨੂੰ ਮੁੜ ਜਾਂਦਾ ਸੀ। ਹਾਂ, ਇੱਧਰ ਉਹ ਕਿਤੇ ਆਪਦੇ ਰਿਸ਼ਤੇਦਾਰਾਂ ਵਾਲੇ ਪਾਸੇ ਨੂੰ ਮੁੜ ਜਾਂਦਾ ਸੀ। ਸੋ ਇਸ ਕਰਕੇ ਅੱਜ ਦੇ ਰੱਖੜੀ ਦੇ ਮੌਕੇ ਤੇ ਮੈਂ ਵਿਸ਼ੇਸ਼ ਤੋਹਫਾ ਭੈਣਾਂ ਨੂੰ ਦਿੰਨਾ ਕਿ ਆਸ਼ਾ ਵਰਕਰਾਂ ਦੀਆਂ ਵੀ ਕਾਫੀ ਮੰਗਾਂ ਨੇ, ਪੁਰਾਣੀਆਂ ਲਟਕਦੀਆਂ ਆ ਰਹੀਆਂ ਨੇ। ਮੈਂ ਤੁਹਾਨੂੰ ਦੱਸੀ ਜਾਂਦਾ, ਫਾਈਲਾਂ ਹੀ ਇਹੋ ਜਿਹੀਆਂ ਬਣਾਤੀਆਂ, ਰੂਲ ਹੀ ਇਹੋ ਜਿਹੇ ਬਣਾਤੇ, ਨਾ ਦੇਖੇ ਕਿਸੇ ਨੇ ਪਹਿਲਾਂ। ਹੁਣ ਉਹਨੂੰ ਠੀਕ ਵੀ ਕਰ ਰਹੇ ਹਾਂ, ਟਾਈਮ ਥੋੜ੍ਹਾ ਲੱਗ ਸਕਦਾ, ਕਾਗਜ਼ੀ ਕੰਮ ਨੇ, ਕਈ ਵਾਰੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਕੋਈ ਆਰਡਰ ਨੇ, ਉਹ ਵੀ ਜਿਹੜਾ ਉਹਨਾਂ ਤੇ ਪਾਲਣਾ ਕਰਨੀ ਪੈਂਦੀ ਹੈ। ਪਰ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕਲੀਅਰ ਕਰਕੇ ਤੇ ਅਸੀਂ ਬੱਚਿਆਂ ਨੂੰ ਨੌਕਰੀ ਦੇ ਦਈਏ। ਸੋ ਮੈਂ ਹੁਣ ਪਿੱਛੇ ਜੇ ਨਿਯੁਕਤੀ ਪੱਤਰ ਬਣ ਰਿਹਾ ਸੀ, ਉਹ ਇੱਕ ਕੁੜੀ ਉੱਠੀ ਤੇ ਉਹਨੇ ਕਿਹਾ ਜੀ ਮੈਂ ਲੁਧਿਆਣੇ 'ਚ ਇੱਕ ਪ੍ਰਾਈਵੇਟ ਅਕੈਡਮੀ 'ਚ ਪੜ੍ਹਾਉਂਦੀ ਹਾਂ, 200 ਬੱਚਾ ਲਗਭਗ। ਪੜ੍ਹਾਉਂਦੀ ਕਿਹਨੂੰ ਹੈ? ਜਿਹੜੇ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ PR ਛੱਡ ਕੇ ਵਾਪਸ ਪੰਜਾਬ 'ਚ ਆਏ ਨੇ, ਉਹਨਾਂ ਨੂੰ ਮੈਂ ਕੰਪੀਟੀਸ਼ਨ ਦੇ, ਪਟਵਾਰੀ ਦੇ, DSP ਦੇ, ਹੈੱਡ ਕਲਰਕ ਦੇ, ਜਿੰਨੇ ਵੀ ਪੰਜਾਬ 'ਚ ਪੋਸਟਾਂ ਨਿਕਲਦੀਆਂ ਨੇ, ਉਹਨਾਂ ਦੇ ਟੈਸਟਾਂ ਦੀ ਤਿਆਰੀ ਕਰਾਉਣੀ ਆ ਤਾਂ ਕਿ ਉਹ ਇੱਥੇ ਹੀ ਨੌਕਰੀ ਲੈ ਸਕਣ। ਮੈਨੂੰ ਬੜੀ ਹੈਰਾਨੀ ਹੋਈ, ਤੁਸੀਂ ਆਮ ਤੌਰ ਤੇ ਲਿਖਿਆ ਪੜ੍ਹਿਆ ਹੋਣਾ ਵਿਦੇਸ਼ ਜਾਣ ਲਈ ਪੜ੍ਹਾਈ ਕਰਨ ਵਾਸਤੇ ਇੱਥੇ ਮਿਲੋ, ਪਰ ਇਹ ਨਹੀਂ ਲਿਖਿਆ ਪੜ੍ਹਿਆ ਹੋਣਾ ਕਿ ਵਿਦੇਸ਼ੋਂ ਆ ਕੇ ਪੜ੍ਹਾਈ ਕਰਨ ਲਈ ਇੱਥੇ ਮਿਲੋ। ਸੋ ਇੱਥੇ ਸਕੂਲ ਖੁੱਲ੍ਹਣ ਲੱਗ ਗਏ, ਹੁਣ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਔਰ ਬੱਚੇ ਇੱਥੇ ਆ ਕੇ ਕੰਮ ਕਰਨਾ ਚਾਹੁੰਦੇ ਆ। ਹਰ ਰੋਜ਼ ਮੇਰੇ ਕੋਲੇ ਫੋਨ ਆਉਂਦੇ ਆ ਕਿ ਅਸੀਂ ਬਾਹਰੋਂ ਆ ਗਏ ਜੀ, ਅਸੀਂ ਆਹ ਬਿਜ਼ਨਸ ਕਰਨਾ ਹੈ, ਅਸੀਂ ਆਹ ਕੰਮ ਕਰਨਾ ਹੈ, ਤਾਂ ਅਸੀਂ ਉਹਨਾਂ ਨੂੰ ਸਵਾਗਤ ਕਰਦੇ ਹਾਂ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਨ 'ਚ ਕਾਮਯਾਬ ਰਹੇ ਹਾਂ। ਕਾਲਜਾਂ ਸਕੂਲਾਂ 'ਚ ਸਾਡੇ ਐਡਮਿਸ਼ਨਾਂ ਵੱਧ ਗਈਆਂ ਕਿਉਂਕਿ ਬੱਚੇ ਪੜ੍ਹਨਾ ਚਾਹੁੰਦੇ, ਇੱਥੇ ਪੜ੍ਹੋ। UPSC ਦੇ ਵੀ ਸੈਂਟਰ ਖੋਲਾਂਗੇ, IAS ਕਰੋ, IPS ਕਰੋ, ਵੱਡੇ ਅਫਸਰ ਬਣੋ। ਮਿਹਨਤ 'ਚ ਕੋਈ ਕਮੀ ਨਹੀਂ, ਪੰਜਾਬੀਆਂ ਵਰਗਾ ਮਿਹਨਤੀ ਨਹੀਂ ਕੋਈ। ਉਹ ਜਿੱਥੇ ਸਾਡੇ ਕੋਲੇ ਨਾ ਪਾਸਪੋਰਟ ਹੁੰਦਾ, ਨਾ ਸਾਡੇ ਕੋਲੇ ਕੋਈ ਪੈਸਾ ਹੁੰਦਾ, ਨਾ ਸਾਡੇ ਕੋਲੇ ਕੋਈ ਉਸ ਮੌਸਮ 'ਚ ਰਹਿਣ ਦਾ ਤਜਰਬਾ ਹੁੰਦਾ, ਅਸੀਂ ਤਾਂ ਉੱਥੇ ਕਾਮਯਾਬ ਹੋ ਜਾਂਦੇ ਹਾਂ। ਪੰਜਾਬੀ ਤਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਣ ਉੱਥੇ ਵੀ ਕਾਮਯਾਬ ਹੋ ਜਾਂਦੇ ਆ, ਵੀ ਚੱਲ ਕੋਈ ਨਹੀਂ, ਗੱਲ ਤਾਂ ਕਿਸੇ ਹੋਰ ਮੁਲਕ ਦੀ ਹੋਈ ਸੀ, ਇੱਥੇ ਹੋ ਗਏ, ਚਲ ਇੱਥੇ ਕਾਮਯਾਬ ਹੋ ਜਾਂਦੇ ਆ। ਸੋ ਸਾਨੂੰ ਹਾਰਡ ਵਰਕ ਦੇ ਵਿੱਚ ਸਾਨੂੰ ਕੋਈ ਪਛਾੜ ਨਹੀਂ ਸਕਦਾ। ਬਹੁਤ ਮਿਹਨਤੀ ਕੌਮ ਹੈ ਸਾਡੀ ਔਰ ਧਰਤੀ ਬਹੁਤ ਜਰਖੇਜ਼, ਬਹੁਤ ਉਪਜਾਊ ਧਰਤੀ, ਮੌਸਮ ਹਰ ਕਿਸਮ ਦਾ ਮੌਸਮ।
ਤੇ ਫਿਰ ਕੀ ਨਹੀਂ ਹੈਗਾ ਇੱਥੇ? ਹਾਂ, ਚੰਗੀ ਨੀਅਤ ਵਾਲੀਆਂ ਸਰਕਾਰਾਂ ਜਾਂ ਲੀਡਰ ਨਹੀਂ ਮਿਲੇ ਸੀ ਜਿਨ੍ਹਾਂ ਨੇ ਮੌਕੇ ਕ੍ਰੀਏਟ ਕਰਨੇ ਸੀ। ਡੱਬੇ ਤਾਂ ਉਧਰ ਹੀ ਜਾਣਗੇ ਨਾ ਜਿੱਧਰ ਇੰਜਣ ਲੈ ਕੇ ਜਾਊ। ਹੁਣ ਇੰਜਣ ਹੀ 90-90 ਸਾਲ ਪੁਰਾਣੇ ਲਾਈ ਬੈਠੇ ਸੀ ਕੋਲਿਆਂ ਵਾਲੇ, ਹਨਾ, ਹੁਣ ਨਹੀਂ ਚੱਲ ਸਕਦੇ ਉਸ ਹਿਸਾਬ ਨਾਲ। ਦਿੱਲੀ ਵਾਲਿਆਂ ਨੇ ਇੰਜਣ ਬਦਲ ਲਿਆ, 8.5 ਸਾਲ ਹੋ ਗਏ, ਅਰਵਿੰਦ ਕੇਜਰੀਵਾਲ ਨਾਂ ਦਾ ਨਵੇਂ ਡਿਜ਼ਾਈਨ ਦਾ ਇੰਜਣ ਹੈ। ਦਿੱਲੀ ਦੀ ਗੱਡੀ ਪਟੜੀ ਤੇ ਚੜ੍ਹੀ ਹੋਈ ਹੈ। ਦਿੱਲੀ 'ਚ ਸਕੂਲ ਸ਼ਾਨਦਾਰ ਬਣ ਗਏ, ਦਿੱਲੀ ਦੇ ਹਸਪਤਾਲ ਸ਼ਾਨਦਾਰ ਨੇ, ਫ੍ਰੀ ਇਲਾਜ ਹੁੰਦਾ ਹੈ, ਦਿੱਲੀ 'ਚ ਬਿਜਲੀ ਫ੍ਰੀ ਹੈ, ਔਰਤਾਂ ਨੂੰ ਜਿਹੜਾ ਬੱਸ ਦੇ ਵਿੱਚ ਸਫ਼ਰ ਫ੍ਰੀ ਹੈ, ਹੋਰ ਕਿੰਨਾ ਕੁਝ ਦਿੱਲੀ ਦੇ ਵਿੱਚ ਹੋ ਰਿਹਾ ਹੈ। ਰਾਸ਼ਨ ਘਰੋਂ ਘਰੀ ਵੰਡਿਆ ਜਾ ਰਿਹਾ, ਉਹੀ ਅਸੀਂ ਇੱਥੇ ਕਰ ਰਹੇ ਹਾਂ ਪੰਜਾਬ ਦੇ ਵਿੱਚ। ਸਰਕਾਰ ਤੁਹਾਡੇ ਦੁਆਰ ਨਾਂ ਤੇ ਤੁਹਾਡੇ ਕੋਲੇ ਅਫਸਰ ਆਉਂਦੇ ਆ। ਮੈਂ ਰੋਜ਼ ਰਿਪੋਰਟਾਂ ਲੈਣਾ ਵੀ ਅੱਜ ਕਿਹੜਾ ਡੀਸੀ ਜਾ ਰਿਹਾ ਹੈ, ਕਿਹੜਾ ਏਡੀਸੀ ਪਿੰਡਾਂ ਜਾ ਰਿਹਾ ਹੈ, ਉੱਥੇ ਰਜਿਸਟਰੀਆਂ ਕਰਕੇ ਆਊਗਾ ਜਾਂ ਕੋਈ ਪ੍ਰਮਾਣ ਪੱਤਰ ਬਣਾਉਣਾ ਕਿਸੇ ਨੇ, ਕੁਛ ਆਧਾਰ ਕਾਰਡ ਦਾ, ਕੋਈ ਵੀ ਕੁਛ। ਸੋ ਅਸੀਂ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਹੈ। ਕਈ ਬਹੁਤ ਬਹੁਤ ਬੰਦੇ ਇਹੋ ਜਿਹੇ ਨੇ ਜਿਹੜੇ ਸ਼ਹਿਰ ਨਹੀਂ ਆ ਸਕਦੇ, ਬਜ਼ੁਰਗ ਨੇ, ਉਹਨਾਂ ਨੂੰ ਸ਼ਹਿਰ ਆਉਣ ਵਾਸਤੇ ਕਿਸੇ ਸਹਾਰੇ ਦੀ ਜਾਂ ਵਹੀਕਲ ਦੀ ਲੋੜ ਪੈਂਦੀ ਹੈ, ਉਹਨਾਂ ਕੋਲ ਹੈ ਨਹੀਂ। ਤਾਂ ਜੇ ਉਹਨਾਂ ਦੇ ਪਿੰਡ ਹੀ ਅਫਸਰ ਆ ਜਾਣ ਤਾਂ ਤੁਰ ਕੇ ਚਲੇ ਜਾਣ ਉੱਥੇ, ਤਾਂ ਫਿਰ ਕੰਮ ਹੋ ਗਿਆ।